ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਇੰਪੋਰਟੈਂਟ ਨਿਊਜ਼ ਦਾ ਜ਼ਿਕਰ ਕਰਨਾ ਹੈ ਜੋ Canada ਤੋਂ ਸਾਹਮਣੇ ਆਈ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ Canada ਨੇ ਵੱਡੇ ਪੱਧਰ ਦੇ ਉੱਤੇ ਚੇਂਜਸ ਕੀਤੇ, ਖਾਸ ਕਰਕੇ ਸਟੂਡੈਂਟ Visa ਨੂੰ ਲੈ ਕੇ ਇੱਕ ਬਹੁਤ ਵੱਡਾ ਕੈਪ ਅਨਾਉਂਸ ਕੀਤਾ। ਨਾ ਸਿਰਫ ਸਟੂਡੈਂਟ Visa ਨੂੰ ਲੈ ਕੇ, ਹੋਰ ਵੱਖ-ਵੱਖ ਕੈਟਾਗਰੀ ਦੇ ਵੀਜ਼ਿਆਂ ਨੂੰ ਲੈ ਕੇ, ਭਾਵੇਂ ਉਹ ਵਿਜ਼ਿਟਰ ਟੂਰਿਸਟ ਵੀਜ਼ੇ ਦੀ ਗੱਲ ਕਰ ਲਈਏ, ਭਾਵੇਂ ਉਹ ਵਰਕ ਪਰਮਿਟ ਦੀ ਗੱਲ ਕਰ ਲਈਏ, ਭਾਵੇਂ ਉਹ ਪੀਆਰ ਦੀ ਯਾਨੀ ਐਕਸਪ੍ਰੈਸ ਐਂਟਰੀ ਦੀ ਗੱਲ ਕਰ ਲਈਏ, ਪੂਰੀ ਤਰੀਕੇ ਦੇ ਨਾਲ ਆਪਣਾ ਪੈਟਰਨ ਜਿਹੜਾ Canada ਨੇ ਚੇਂਜ ਕਰਕੇ ਰੱਖ ਦਿੱਤਾ ਹੈ। ਇਸ ਸਭ ਦੀ ਲੜੀ ਦੇ ਵਿੱਚ ਹੁਣ ਇਸ ਦਾ ਪ੍ਰਭਾਵ Canada ਦੇ ਉੱਤੇ ਦਿਖਣਾ ਸ਼ੁਰੂ ਹੋ ਚੁੱਕਾ ਹੈ। Canada ਦੇ ਇੰਸਟੀਟਿਊਸ਼ਨ ਜਿਹੜੇ ਨੇ, ਉਹਨਾਂ ਦੀ ਬਦਹਾਲੀ ਦੀ ਇੱਕ ਤਸਵੀਰ ਜਿਹੜੀ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ Canada ਨੇ ਪਿਛਲੇ ਦਿਨਾਂ ਦੇ ਵਿੱਚ ਸਟੂਡੈਂਟ Visa ਨੂੰ ਲੈ ਕੇ ਇੱਕ ਵੱਡਾ ਕੈਪ ਅਨਾਉਂਸ ਕੀਤਾ। ਨਾ ਸਿਰਫ ਸਟੂਡੈਂਟ Visa, ਸਗੋਂ ਹੋਰ ਕਈ ਕੈਟਾਗਰੀ ਦੇ ਉੱਤੇ ਪਾਬੰਦੀਆਂ ਲਗਾਈਆਂ ਨੇ, ਪਰ ਆਪਾਂ ਗੱਲ ਕਰ ਰਹੇ ਹਾਂ ਸਟੂਡੈਂਟ Visa ਦੀ। ਉਹਦਾ ਪ੍ਰਭਾਵ ਜਿਹੜਾ ਹੁਣ ਉਹਦਾ ਇਫੈਕਟ ਜਿਹੜਾ ਹੈ ਉਹ ਦਿਖਣਾ ਸ਼ੁਰੂ ਹੋ ਚੁੱਕਾ ਹੈ। Canada ਦਾ ਇੱਕ ਬਹੁਚਰਚਿਤ ਨਾਮ ਹੈ ਸੈਂਟੇਨੀਅਲ ਕਾਲਜ। ਬੜਾ ਵੱਡਾ ਕੈਂਪਸ ਹੈ, ਇੱਕ ਨਹੀਂ, ਦੋ ਨਹੀਂ, ਪੰਜ ਕੈਂਪਸ ਨੇ ਇਸ ਕਾਲਜ ਦੇ, ਤੇ ਪੰਜ ਕੈਂਪਸ ਚੋਂ ਹੁਣ ਦੋ ਕੈਂਪਸ ਨੂੰ ਆਪਸ ਦੇ ਵਿੱਚ ਇਹ ਕਾਲਜ ਮਰਜ ਕਰਨ ਜਾ ਰਿਹਾ ਹੈ। ਇਸ ਕਾਲਜ ਦੀ ਬਦਹਾਲੀ ਇਸ ਸਤਰ ਤੇ ਪਹੁੰਚ ਗਈ ਹੈ ਕਿ ਇੱਕ ਸੌ ਸਤੱਤਰ ਪ੍ਰੋਗਰਾਮਾਂ ਚੋਂ ਪਹਿਲਾਂ ਇਸ ਨੇ ਉਣੰਜਾ ਯਾਨੀ ਉਣੰਜਾ ਪ੍ਰੋਗਰਾਮ ਜਿਹੜੇ ਉਹਨਾਂ ਨੂੰ ਟੈਂਪਰੇਰੀ ਤੌਰ ਦੇ ਉੱਤੇ ਸਸਪੈਂਡ ਕਰ ਦਿੱਤਾ, ਰੋਕ ਦਿੱਤਾ, ਯਾਨੀ ਕਿ ਉਹ ਪ੍ਰੋਗਰਾਮ ਜਿਹੜੇ ਉਹ ਕੰਟੀਨਿਊ ਨਹੀਂ ਕੀਤੇ ਜਾਣਗੇ। ਤੇ ਹੁਣ ਦੋ ਅਜਿਹੇ ਕੈਂਪਸ ਨੇ ਜਿਹਦੇ ਵਿੱਚੋਂ ਇੱਕ ਕੈਂਪਸ ਜਿਸ ਨੂੰ ਮਰਜ ਕੀਤਾ ਜਾਣਾ ਹੈ, ਉਹਦਾ ਨਾਮ ਹੈ ਸਟੋਰੀ ਆਰਟ ਸੈਂਟਰ। ਇਸ ਕੈਂਪਸ ਨੂੰ ਮਰਜ ਕੀਤਾ ਜਾ ਰਿਹਾ ਹੈ ਸੈਂਟੇਨੀਅਲ ਦੇ ਸਕਾਰਬੋ ਕੈਂਪਸ ਦੇ ਨਾਲ। ਹੁਣ ਇਹਨੂੰ ਜਦੋਂ ਮਰਜ ਕਰ ਦਿੱਤਾ ਜਾਵੇਗਾ ਤੇ ਜਿਹੜਾ ਵੀ ਸਟੋਰੀ ਆਰਟ ਸੈਂਟਰ ਹੈ ਉਸ ਦੇ ਜਿਹੜੇ ਸਟੂਡੈਂਟ ਹੋਣਗੇ ਉਹਨਾਂ ਨੂੰ ਇੱਧਰ ਸ਼ਿਫਟ ਕਰ ਦਿੱਤਾ ਜਾਵੇਗਾ ਤੇ ਉਸ ਕਾਲਜ ਦੇ ਉਸ ਕੈਂਪਸ ਨੂੰ ਜਿਹੜਾ ਹੈ ਉਹ ਪੂਰੀ ਤਰੀਕੇ ਦੇ ਨਾਲ ਬੰਦ ਕਰਨ ਦੀ ਤਿਆਰੀ ਜਿਹੜੀ ਹੈ ਉਹ ਖਿੱਚ ਲਈ ਗਈ ਹੈ। ਦਰਅਸਲ ਇਹ ਜਿਹੜਾ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ, ਕਿਹਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਇਸ ਦੀ ਅਨਾਉਂਸਮੈਂਟ ਹੋ ਜਾਵੇਗੀ ਕਿ ਜਿਹੜਾ ਸਟੋਰੀ ਆਰਟ ਸੈਂਟਰ ਹੈ, ਇਸ ਨੂੰ ਪੂਰੀ ਤਰੀਕੇ ਦੇ ਨਾਲ ਬੰਦ ਕਰਕੇ ਤੇ ਇਹਨੂੰ ਤਬਦੀਲ ਕਰ ਦਿੱਤਾ ਜਾਵੇਗਾ ਦੂਜੇ ਕੈਂਪਸ ਦੇ ਵਿੱਚ। ਸੋ ਸੈਂਟੇਨੀਅਲ ਕਾਲਜ ਦੇ ਜਿਹੜੇ ਪੰਜ ਕੈਂਪਸ ਹੁੰਦੇ ਸੀ, ਆਉਣ ਵਾਲੇ ਸਮੇਂ ਦੇ ਵਿੱਚ ਹੁਣ ਉਹ ਚਾਰ ਕੈਂਪਸ ਤੱਕ ਸੀਮਿਤ ਹੋ ਜਾਵੇਗਾ ਤੇ ਇਸ ਤੋਂ ਪਹਿਲਾਂ ਵੀ ਉਣੰਜਾ ਪ੍ਰੋਗਰਾਮ ਸਸਪੈਂਡ ਕਰ ਦਿੱਤੇ ਗਏ ਸੀਗੇ। ਸੋ ਇਹ ਫੈਸਲਾ ਜਿਹੜਾ ਲਿਆ ਗਿਆ ਹੈ, ਉਹ ਇਸ ਕਰਕੇ ਲਿਆ ਗਿਆ ਕਿਉਂਕਿ ਸਰਕਾਰ ਨੇ ਜੋ ਫੰਡਿੰਗ ਦੇ ਵਿੱਚ ਸਰਕਾਰੀ ਕਟੌਤੀ ਕੀਤੀ ਹੈ, ਉਸ ਨੂੰ ਆਧਾਰ ਬਣਾ ਕੇ ਤੇ ਸਟੂਡੈਂਟ ਦੇ ਘੱਟ ਐਡਮਿਸ਼ਨ ਨੂੰ ਦੇਖਦੇ ਹੋਏ ਇਹ ਫੈਸਲਾ ਜਿਹੜਾ ਉਹ ਸਕੂਲ ਪ੍ਰਬੰਧਨ ਨੇ, ਜਿਹੜਾ ਇਹ ਕਾਲਜ ਹੈ ਉਸ ਪ੍ਰਬੰਧਨ ਨੇ ਲਿਆ ਹੈ। ਤੇ ਉਹ ਫੈਸਲਾ ਲੈਂਦੇ ਸਮੇਂ ਇਹ ਕਿਹਾ ਗਿਆ ਕਿ ਅਠਾਈ ਫੀਸਦੀ ਜਿਹੜਾ ਟੋਟਲ ਸਟਰੈਂਥ ਦਾ ਜਿਹੜੇ ਪ੍ਰੋਗਰਾਮ ਸੀਗਾ, ਉਹਨਾਂ ਦੀ ਟੋਟਲ ਸਟਰੈਂਥ ਤੋਂ ਅਠਾਈ ਫੀਸਦੀ ਕੋਟਾ ਵੈਸੇ ਹੀ ਘੱਟ ਕਰ ਦਿੱਤਾ ਗਿਆ, ਨਹੀਂ ਅਠਾਈ ਫੀਸਦੀ ਕਹਿ ਸਕਦੇ ਪ੍ਰੋਗਰਾਮ ਪਹਿਲਾਂ ਹੀ ਬੰਦ ਕਰ ਦਿੱਤੇ ਗਏ ਸੀਗੇ। ਤੇ ਹੁਣ ਉਸ ਪ੍ਰੋਗਰਾਮ ਉਸ ਕਾਲਜ ਦੇ ਵਿੱਚ ਜਿਹੜੇ ਰਹਿੰਦੇ ਖੁੰਦੇ ਪ੍ਰੋਗਰਾਮ ਹੈ, ਉਹ ਪੰਜ ਕੈਂਪਸ ਦੀ ਜਗ੍ਹਾ ਸਿਰਫ ਚਾਰ ਕੈਂਪਸ ਦੇ ਵਿੱਚ ਹੀ ਚੱਲਣਗੇ ਤੇ ਜਿਹੜੇ ਪੰਜਵੇਂ ਕੈਂਪਸ ਦੇ ਬੱਚੇ ਹੈ, ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਵੇਗਾ ਦੂਜੇ ਕੈਂਪਸ ਦੇ ਵਿੱਚ। ਹੁਣ ਸੈਂਟੇਨੀਅਲ ਕਾਲਜ ਦਾ ਇਹ ਇਹ ਖਾਸ ਕਰਕੇ ਸੈਂਟੇਨੀਅਲ ਕਾਲਜ ਜਿਹੜਾ ਉਹ ਪੰਜਾਬੀਆਂ ਦੀ ਪਹਿਲੀ ਪਸੰਦ ਦੇ ਵਿੱਚੋਂ ਮੰਨਿਆ ਜਾਂਦਾ ਹੈ ਕਿ ਭਈ ਪੰਜਾਬੀਆਂ ਦੀ ਪਹਿਲੀ ਪਸੰਦ ਹੈ, ਪੰਜਾਬੀ ਇੱਥੇ ਜਾਣਾ ਬਹੁਤ ਪਸੰਦ ਕਰਦੇ ਨੇ। ਪਰ ਹੁਣ ਸੈਂਟੇਨੀਅਲ ਕਾਲਜ ਦਾ ਸਿਰਫ ਇਹ ਹਾਲ ਨਹੀਂ ਹੈਗਾ, ਇਸ ਤੋਂ ਇਲਾਵਾ ਹੋਰ ਕਈ ਵੱਡੇ ਨਾਮੀ ਕਾਲਜ ਨੇ ਜਿਨ੍ਹਾਂ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਇਹ ਆਪਾਂ ਪ੍ਰੋਗਰਾਮਸ ਦਾ ਜ਼ਿਕਰ ਕੀਤਾ, ਇਹ ਆਪਾਂ ਜ਼ਿਕਰ ਕੀਤਾ ਕਿ ਭਈ ਕੈਂਪਸ ਬੰਦ ਹੋ ਰਹੇ ਨੇ, ਸਿਰਫ ਇੱਥੋਂ ਤੱਕ ਚੀਜ਼ਾਂ ਸੀਮਿਤ ਨਹੀਂ ਹੈਗੀਆਂ। ਸਟੂਡੈਂਟ ਘੱਟ ਜਾਣ ਦਾ ਇਫੈਕਟ ਇੰਨਾ ਪਿਆ ਕਿ ਇੱਥੋਂ ਦੀ ਫੈਕਲਟੀਜ਼ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਟੌਤੀ ਕੀਤੀ ਜਾ ਰਹੀ ਹੈ ਤੇ ਜਿਹੜਾ ਸਟਾਫ ਹੈ ਉਹਨੂੰ ਘੱਟ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦੇ ਪਿਛਲੇ ਦਿਨਾਂ ਦੇ ਵਿੱਚ ਓਨਟਾਰੀਓ ਦੇ ਵਿੱਚ ਕਈ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਪ੍ਰੋਟੈਸਟ ਵੀ ਦੇਖਣ ਨੂੰ ਮਿਲਿਆ। ਇਸ ਦੇ ਉੱਤੇ ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ, ਜਦੋਂ ਇੱਕ ਕੈਂਪਸ ਨੂੰ ਲੈ ਕੇ ਕੁਐਸਚਨ ਹੋਇਆ ਸੀਗਾ ਤੇ ਉੱਥੇ ਵੱਡੇ ਲੈਵਲ ਦੇ ਉੱਤੇ ਪ੍ਰੋਟੈਸਟ ਚੱਲ ਰਹੇ ਸੀਗੇ। ਸੋ Canada ਨੇ ਜੋ ਕੈਪ ਅਨਾਉਂਸ ਕੀਤਾ, ਉਹਦਾ ਸਾਈਡ ਇਫੈਕਟ ਜਿਹੜਾ ਉਹ ਪੈਣਾ ਸ਼ੁਰੂ ਹੋ ਗਿਆ ਹੈ। ਇੱਕ ਤਰੀਕੇ ਨਾਲ ਜੇਕਰ ਇੱਕ ਇਮੀਗ੍ਰੈਂਟ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਇਹ ਇੱਕ ਚੰਗੀ ਖਬਰ ਹੈ, ਕਿਉਂਕਿ ਇਸ ਦੇ ਨਾਲ ਜਿਹੜਾ ਇੰਪੈਕਟ ਪੈ ਰਿਹਾ ਹੈ, ਇਸ ਦੇ ਨਾਲ ਨਾ ਸਿਰਫ Canada ਦੀ ਇਕਨੋਮੀ ਨੂੰ ਇੱਕ ਵੱਡਾ ਨੁਕਸਾਨ, ਸੈਟਬੈਕ ਹੋ ਰਿਹਾ ਹੈ, ਸਗੋਂ ਜਿਹੜੇ ਉੱਥੋਂ ਦੇ ਇੰਸਟੀਟਿਊਸ਼ਨ ਨੇ ਉਹਨਾਂ ਦੇ ਉੱਤੇ ਵੱਡਾ ਫਰਕ ਪੈ ਰਿਹਾ ਹੈ। ਹੁਣ ਇਹਦਾ ਜਿਹੜਾ ਸਭ ਤੋਂ ਵੱਡਾ ਇੰਪੈਕਟ ਪਵੇਗਾ, ਜਿਹੜਾ ਜਿਹਨੂੰ ਆਪਾਂ ਨੈਗੇਟਿਵ ਵੇ ਨਾਲ ਦੇਖ ਸਕਦੇ ਹਾਂ, ਉਹ ਪਵੇਗਾ ਫੈਕਲਟੀਜ਼ ਦੇ ਉੱਤੇ, ਯਾਨੀ ਕਿ ਜਿਹੜਾ ਸਟਾਫ ਨੇ ਉਹਨਾਂ ਦੇ ਉੱਤੇ। ਜਦੋਂ ਸਟਾਫ ਘੱਟ ਜਾਵੇਗਾ ਤਾਂ ਉਸ ਕੰਡੀਸ਼ਨ ਦੇ ਵਿੱਚ ਜਿਹੜਾ ਕੁਆਲਿਟੀ ਆਫ ਐਜੂਕੇਸ਼ਨ ਦੇ ਲਈ Canada ਜਾਣਿਆ ਜਾਂਦਾ, ਉੱਤੇ ਕਿਤੇ ਨਾ ਕਿਤੇ ਬਹੁਤ ਵੱਡੀ ਸੱਟ ਵੱਜੇਗੀ। ਸੋ ਇਸ ਨੂੰ ਦੇਖਦੇ ਹੋਏ ਸਰਕਾਰ ਜਿਹੜਾ ਕੋਈ ਨਾ ਕੋਈ ਇਦਾਂ ਦਾ ਫੈਸਲਾ ਲੈ ਸਕਦੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਰਿਫਿਊਜ਼ਲ ਬਹੁਤ ਵੱਡੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲੇ ਆ, ਖਾਸ ਕਰਕੇ ਉਹਨਾਂ ਦਾ ਇੱਕ ਫਰਕ ਜਿਹੜਾ ਇੱਧਰ ਦੇਖਣ ਨੂੰ ਮਿਲ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ Canada ਜਿਹੜਾ ਕਿਤੇ ਨਾ ਕਿਤੇ ਇਮੀਗ੍ਰੈਂਟ ਦੇ ਉੱਤੇ ਡਿਪੈਂਡ ਕਰਦਾ ਹੈ, ਇਹ ਵੀ ਇੱਕ ਬਹੁਤ ਵੱਡਾ ਸੈਕਟਰ ਹੈ ਜਿਹੜਾ Canada ਨੂੰ ਕਹਿ ਸਕਦੇ Canada ਦੀ ਇਕਨੋਮੀ ਨੂੰ ਇੱਕ ਵੱਡਾ ਹੁਲਾਰਾ ਦਿੰਦਾ ਹੈ। ਜੇਕਰ ਇਸ ਸੈਕਟਰ ਨੂੰ ਇਸ ਤਰੀਕੇ ਨਾਲ ਨੁਕਸਾਨ ਹੁੰਦਾ ਹੈ ਤਾਂ Canada ਕਿਤੇ ਨਾ ਕਿਤੇ ਜਿਹੜਾ ਹੈ ਉਹ ਫਿਰ ਮੁੜ ਕੇ Visa ਗ੍ਰਾਂਟ ਵਾਲੇ ਪਾਸੇ ਨੂੰ ਜਾਂ ਇਮੀਗ੍ਰੈਂਟਸ ਨੂੰ ਵਧਾਵਾ ਦੇਣ ਵਾਲੇ ਪਾਸੇ ਨੂੰ ਮੁੜ ਸਕਦਾ ਹੈਗਾ ਹੈ, ਕਿਉਂਕਿ ਜੇਕਰ ਇਸ ਤਰੀਕੇ ਦੀ ਹਾਲਤ ਰਹਿੰਦੀ ਹੈ ਤਾਂ ਇਹ ਇਮੀਗ੍ਰੈਂਟ ਦੇ ਹੱਕ ਵਿੱਚ ਕਹੀ ਜਾ ਸਕਦੀ ਹੈ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।